ਇੰਨੇ ਬੈਠੇ ਆਂ ਸਮੇਤ ਮੇਰੇ, ਗੁੱਸਾ ਨਾ ਕਰਿਓ, ਲੱਖਾਂ ਰੁਪਈਏ ਨਿਆਣਿਆਂ ਦੇ ਉੱਤੇ ਅਸੀਂ ਸਕੂਲਾਂ ਤੇ ਲਾਤੇ। ਕਿਸੇ ਦਾ ਨਿਆਣਾ ਪਬਲਿਕ ਸਕੂਲੇ ਪੜ੍ਹਦਾ, ਕਨਵੈਂਟ ਸਕੂਲੇ ਪੜ੍ਹਦਾ, 2-2, 3-3 ਲੱਖ ਰੁਪਈਆ ਸਾਡੀਆਂ ਫੀਸਾਂ ਜਾਂਦੀਆਂ। ਸਾਰੇ ਸਾਲ 'ਚ, ਸਾਰੇ ਸਾਲ 'ਚ ਕਿੰਨੀ ਵਾਰ ਕਿਸੇ ਨੇ ਆਪਣੀ ਧੀ ਨੂੰ ਕੋਲ ਬਿਠਾ ਕੇ ਜਾਂ ਆਪਣੇ ਪੁੱਤ ਨੂੰ ਕੋਲ ਬਿਠਾ ਕੇ ਇਹ ਪੁੱਛਿਆ, ਪੁੱਤ ਜਪਜੀ ਸਾਹਿਬ ਯਾਦ ਕਰ ਲਿਆ ਈ? ਧੀ ਪੁੱਤ ਤੇ ਤਦ ਯਾਦ ਕਰੂ ਜੇ ਕਦੀ ਮਾਂ ਨੇ ਗੁਟਕਾ ਫੜ ਕੇ ਵੇਖਿਆ ਹੋਊ ਤੇ ਪਿਓ ਨੇ ਗੁਟਕਾ ਫੜ ਕੇ ਵੇਖਿਆ ਹੋਊ। ਟੁੱਟੇ ਤੇ ਅਸੀਂ ਆਪ ਆਂ। ਜਿੰਨਾ ਚਿਰ ਘਰੋਂ ਨਹੀਂ ਸਟੈਂਡ ਹੁੰਦੇ ਅਸੀਂ, ਅਸੀਂ ਦੋਸ਼ ਦੇਈ ਜਾਂਦੇ, ਸ਼੍ਰੋਮਣੀ ਕਮੇਟੀ ਕੱਖ ਨਹੀਂ ਕਰਦੀ, ਪ੍ਰਚਾਰਕ ਨਹੀਂ ਸਾਡਾ ਹੈਗਾ, ਬਾਬੇ ਨਹੀਂ ਕੱਖ ਕਰਦੇ। ਘਰੋਂ ਤੇ ਸਾਡਾ Instagram ਨਹੀਂ ਮੁੱਕਣ ਡਿਆ, Reela ਨਹੀਂ ਟੁੱਟਣ ਡਈਆਂ, ਤੇ ਘਰੋਂ ਤੇ ਅਸੀਂ ਇੱਕ ਵਾਰੀ ਵੀ ਨਿਆਣਿਆਂ ਨੂੰ ਕਦੀ ਕੋਲ ਬਿਠਾ ਕੇ ਭਾਈ ਤਾਰੂ ਸਿੰਘ ਦੀ ਕਹਾਣੀ ਨਹੀਂ ਸੁਣਾਈ, ਬਾਬੇ ਦੀਪ ਸਿੰਘ ਦਾ ਇਤਿਹਾਸ ਨਹੀਂ ਸੁਣਾਇਆ। ਅਸੀਂ ਆਸਾਂ ਦੂਰ ਦੁਰਾਡੇ ਦੀਆਂ ਲਾ ਕੇ ਬੈਠਾ। ਸਭ ਤੋਂ ਵੱਡਾ ਟੀਚਰ ਮਾਂ-ਬਾਪ ਆ ਇੱਕ ਬੱਚੇ ਵਾਸਤੇ, ਤੇ ਮਾਂ-ਬਾਪ ਸਿੱਖ ਕੌਮ ਦੇ ਭਗੌੜੇ ਆ ਆਪਣੀ ਜ਼ਿੰਮੇਵਾਰੀ ਤੋਂ। ਜਿਸ ਬੱਚੇ ਦਾ ਜਨਮ ਹੋਇਆ ਨਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਕੋਟਲੀ ਬਾਵਾ ਦਾਸ ਵਿੱਚ, ਉਸ ਮੁੰਡੇ ਦਾ ਨਾਂ ਰੱਖਿਆ ਜਾਂਦਾ ਸੁਰਿੰਦਰ ਸਿੰਘ, ਤੇ ਗਵਾਂਢੀਆਂ ਨੇ ਨਾਂ ਰੱਖ ਦਿੱਤਾ ਗੁੱਡੂ। ਦਾਦੀ ਨੂੰ ਬੜਾ ਗੁੱਸਾ ਚੜ੍ਹਿਆ, ਕਹਿੰਦੀ, ਨਹੀਂ, ਮੇਰਾ ਨਾਂ, ਮੇਰੇ ਪੁੱਤ ਦਾ ਨਾਂ ਸੁਰਿੰਦਰ ਸਿੰਘ, ਤੁਸੀਂ ਇਹਦਾ ਨਾਂ ਗੁੱਡੂ ਕਿਉਂ ਰੱਖ ਦਿੱਤਾ? ਤੇ ਗਵਾਂਢੀ ਕਹਿੰਦੇ, ਜੀ ਨਾਂ ਔਖਾ। ਅੱਜ ਵੀ ਸਾਡੇ 'ਚ ਇਦਾਂ ਹੀ ਆ ਨਾ, ਨਾਂ ਕੌਰ ਤੇ ਸਿੰਘ ਵਾਲੇ ਉਹ ਅਸੀਂ ਪਿੱਛੇ ਕਰ ਦਿੱਤੇ। ਕੋਈ ਚਿੰਟੂ ਬਣ ਗਿਆ, ਕੋਈ ਮਿੰਟੂ ਬਣ ਗਿਆ, ਕੋਈ ਚਿੰਕੀ ਬਣ ਗਿਆ, ਕੋਈ ਪਿੰਕੀ ਬਣ ਗਿਆ, ਕੋਈ ਕੁਝ ਬਣ ਗਿਆ, ਕੋਈ ਕੁਝ ਬਣ ਗਿਆ। ਬੜੇ ਮਹਿੰਗੇ ਭਾਅ ਨਾਲ ਸਾਨੂੰ ਸਿੰਘ ਤੇ ਕੌਰ ਸ਼ਬਦ ਮਿਲਿਆ ਸੀ। ਅਸੀਂ ਜਾਤ ਗੋਤ ਦੇ ਬੰਧਨ 'ਚ ਪੈ ਕੇ ਉਹਨਾਂ ਸਿੰਘ ਤੇ ਕੌਰ ਦਾ ਮਲੀਆਮੇਟ ਕਰਕੇ ਰੱਖ ਦਿੱਤਾ। ਚੰਗੇ ਭਲੇ ਸਰਦਾਰਾਂ ਦਾ ਮੁੰਡਾ ਹੁੰਦਾ, ਨਾਂ ਵਧੀਆ ਹੁੰਦਾ ਵਾ, ਉਹਦਾ ਨਾਂ ਰੱਖਿਆ ਹੁੰਦਾ ਮਿੰਟੂ, ਚਿੰਟੂ। ਮੈਂ ਸੋਚਦਾ ਵੀ ਜਿੱਦਣ ਇਹ ਬੰਦਾ ਚਿੱਟੀ ਦਾੜ੍ਹੀ ਵਾਲਾ ਹੋਊਗਾ, ਇਹਦਾ ਪੋਤਰਾ ਹੋਊਗਾ, ਉਹ ਪੋਤਰਾ ਕੀ ਕਹੂ ਵੀ ਮੇਰੇ ਦਾਦੇ ਦਾ ਨਾਂ ਚਿੰਟੂ ਆ। ਸੋਚ ਕੇ ਵੇਖੋ ਵੀ ਕਿੱਡਾ ਹਾਸਾ ਜਿਹਾ ਆਊਗਾ ਵੀ ਸਾਡੇ ਦਾਦੇ ਦਾ ਨਾਂ ਚਿੰਟੂ ਤੇ ਮਿੰਟੂ ਆ। ਸਰਦਾਰਾਂ ਦੇ ਨਾਂ ਸਰਦਾਰਾਂ ਵਰਗੇ ਹੀ ਫੱਬਦੇ ਆ। ਕਦੀ ਇਸ ਦੇਸ਼ ਤੇ ਹਮਲਾ ਕਰਨ ਵਾਸਤੇ ਆਉਂਦੇ ਸੀ ਕਾਬਲ ਕੰਧਾਰ ਚੋਂ ਬੰਦੇ। ਹੁਣ ਉਹਨਾਂ ਦੇ ਨਾਂ ਵੇਖੋ, ਮਹਿਮੂਦ ਗਜ਼ਨਵੀ, ਮੁਹੰਮਦ ਗੌਰੀ, ਜ਼ਹੀਰੁੱਦੀਨ ਬਾਬਰ, ਉਹਨਾਂ ਦੇ ਨਾਂ ਸੀ ਜਹਾਂਗੀਰ, ਉਹਨਾਂ ਦੇ ਨਾਂ ਸੀ ਔਰੰਗਜ਼ੇਬ। ਤੇ ਸਾਡੇ ਅਗਲੇ ਬੰਨੇ ਕੋਈ ਠੰਡਾ ਰਾਮ, ਕੋਈ ਤੱਤਾ ਰਾਮ, ਕੋਈ ਕੌੜਾ ਮੱਲ, ਕੋਈ ਮਿੱਠਾ ਮੱਲ। ਮਹਾਰਾਜ ਨੇ ਆਖਿਆ, ਬਹਿ ਜਾਓ, ਤੁਹਾਡੇ ਤੇ ਨਾਵਾਂ ਦੀ ਸਾਹ ਸੱਤਿਆ ਨਹੀਂ ਹੈਗੀ, ਲੜਨਾ ਤੁਸੀਂ ਖੇਹ ਆ। ਪਹਿਲਾਂ ਤੇ ਤੁਹਾਡੇ ਬਦਲੂੰ ਨਾਂ। ਮਹਾਰਾਜ ਨੇ ਫਿਰ ਬਦਲੇ ਸਾਡੇ ਨਾਂ, ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ, ਜੱਸਾ ਸਿੰਘ, ਰਾਮ ਸਿੰਘ, ਸ਼ਾਮ ਸਿੰਘ, ਬਘੇਲ ਸਿੰਘ। ਮਹਾਰਾਜ ਨੇ ਨਾਂ ਰੱਖੇ ਤਾਰਾ ਸਿੰਘ। ਮਹਾਰਾਜ ਨੇ ਨਾਂ ਰੱਖੇ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਵਰਗੇ। ਨਾਂ ਬੰਦੇ ਦਾ ਹੋਵੇ, ਮੂੰਹ ਭਰ ਜਾਵੇ। ਹੁਣ ਮਾਪਿਆਂ ਨੇ ਨਾਂ ਰੱਖਿਆ ਸੁਰਿੰਦਰ ਸਿੰਘ, ਗਵਾਂਢੀਆਂ ਨੇ ਰੱਖਤਾ ਗੁੱਡੂ, ਤੇ ਦਾਦੀ ਕਹਿੰਦੀ, ਖਬਰਦਾਰ ਜੇ ਕਿਸੇ ਨੇ ਮੇਰੇ ਪੁੱਤ ਨੂੰ ਗੁੱਡੂ ਕਿਹਾ ਤੇ। ਜੇ ਮੇਰੇ ਪੁੱਤ ਦਾ ਵੱਡਾ ਨਾਮ ਹੀ ਸੱਸੇ ਅੱਖਰ ਤੇ ਆ, ਮੇਰੇ ਪੁੱਤ ਦਾ ਛੋਟਾ ਨਾਮ ਹੀ ਸੱਸੇ ਅੱਖਰ ਤੇ ਰੱਖਣਾ। ਉਹ ਕਹਿੰਦੇ, ਕੀ ਰੱਖਣਾ? ਉਹ ਕਹਿੰਦੀ, ਮੈਂ ਤੇ ਸੋਢੀ ਕਿਹਾ ਕਰਨਾ ਵਾ। ਨਾਂ ਪੈ ਗਿਆ ਸੁਰਿੰਦਰ ਸਿੰਘ ਸੋਢੀ। ਕੌਣ ਜਾਣਦਾ ਸੀ ਇਹ ਸੁਰਿੰਦਰ ਸਿੰਘ ਸੋਢੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਸੱਜੀ ਬਾਂਹ ਬਣੂਗਾ ਕਿਸੇ ਦਿਨ। ਮੁੰਡਾ।